ਜਿਹੜੀ ਸੁੱਖਣ ਵਾਲੇ ਦੇ ਵਿੱਚ ਘਟਨਾ ਹੋਈ ਹੈ, ਜਿਹੜੀ ਇੱਕ ਨੌਜਵਾਨ ਗੁਰਵਿੰਦਰ ਸਿੰਘ ਦੀ ਮੌਤ ਹੋਈ ਹੈ, ਉਹਦੀ ਜਿਹੜੀ ਪਤਨੀ ਸੀ ਉਹਦਾ ਪਿਛੋਕੜ ਐਸ ਪਿੰਡ ਦਾ ਸੀ ਤੇ ਇਸ ਪਿੰਡ ਬਾਰੇ ਵੀ ਬਹੁਤ ਟਿੱਪਣੀਆਂ ਜਿਹੜੀਆਂ ਉਹ ਸੋਸ਼ਲ ਮੀਡੀਆ ਤੇ ਹੋ ਰਹੀਆਂ।
ਠੋਕ ਕੇ ਫਾਂਸੀ ਹੋਣੀ ਚਾਹੀਦੀ ਆ। ਜੋ ਵੀ ਕਾਨੂੰਨ ਵਿੱਚ ਸੋਧ ਕਰਕੇ ਅਸੀਂ ਭਗਵੰਤ ਮਾਨ ਨੂੰ ਬੇਨਤੀ ਕਰਦੇ ਹਾਂ ਵੀ ਕੁੜੀ ਨੂੰ ਉਹ ਸਜ਼ਾ ਦਿਓ, ਮਿਸਾਲੀ ਸਜ਼ਾ, ਗਾਂਹ ਤੋਂ ਕੋਈ ਇਹੋ ਜਿਹੀ ਬੇਟੀ ਕਿਸੇ ਦੇ ਘਰੇ ਜੰਮੇ ਨਾ ਤੇ ਇਹੋ ਜਿਹਾ ਕੋਈ ਕੰਮ ਨਾ ਕਰੇ।
ਅੱਛਾ ਜੀ, ਸਭ ਤੋਂ ਪਹਿਲਾਂ ਜਦੋਂ ਮੌਤ ਹੁੰਦੀ ਹੈ, ਕਤਲ ਹੁੰਦਾ ਮੁੰਡੇ ਦਾ, ਇੱਕ ਗੱਲ ਇਹ ਉੱਠਦੀ ਹੈ ਕਿ ਕੁੜੀ ਦੇ ਮਾਂ-ਪਿਓ ਨੂੰ ਪਤਾ ਸੀ ਸਭ ਕੁਝ ਕੁੜੀ ਬਾਰੇ।
ਸਾਡਾ ਪਰਿਵਾਰ ਇਹੋ ਜਿਹਾ ਨਹੀਂ ਗਾ ਵੀ ਜੇ ਸਾਨੂੰ ਪਤਾ ਹੁੰਦਾ ਗੁੜੀਆ ਬਾਰੇ ਤੇ ਚੁੱਪ ਨਹੀਂ ਰਹਿ ਸਕਦੇ ਸੀ ਉਹ ਪਰਿਵਾਰ। ਅੱਜ ਚਲੋ ਕੋਈ ਵੀ ਗੱਲਾਂ ਕੋਈ ਕਰੀ ਜਾਵੇ, ਇਹੋ ਜਿਹਾ ਮਾਂ ਪਿਓ ਕੋਈ ਨਹੀਂ ਹੁੰਦਾ ਵੀ ਜਿਹਨੂੰ ਪਤਾ ਹੋਵੇ ਵੀ ਸਾਡਾ ਧੀ ਪੁੱਤ ਇਹੋ ਜਿਹਾ। ਇਹ ਸਾਡੇ ਪਿੰਡ ਦਾ ਜਵਾਈ ਨਹੀਂ ਸੀਗਾ, ਪੁੱਤ ਹੀ ਸੀਗਾ ਤੇ ਜਸਵਿੰਦਰ ਸਿੰਘ ਨਾਲ ਤਾਂ ਉਹਦਾ ਬਹੁਤ ਜ਼ਿਆਦਾ, ਪੁੱਤ ਨਾਲੋਂ ਵੀ ਜ਼ਿਆਦਾ ਪਿਆਰ ਸੀਗਾ ਜੀ। ਮੈਂ ਨਾ ਜੀ ਉਹਨਾਂ ਨੇ ਜਦੋਂ ਵੀ ਫੋਨ ਕੀਤਾ ਨਾ, ਰੋਂਦਿਆਂ ਫੋਨ ਕੀਤਾ ਵੀ ਆਪਣੇ ਨਾਲ ਭਾਣਾ ਕੀ ਹੋ ਗਿਆ ਜੀ।
ਰੋ ਰਹੇ ਸੀ ਉਸ ਟਾਈਮ, ਜਿਸ ਟਾਈਮ ਅਸੀਂ ਰੋ ਰਹੇ।
ਜਿਹੜੇ ਹੁਣ ਲੋਕ ਗੱਲ ਕਰਦੇ ਗੋਲੀ ਮਾਰ ਦਿੰਦਾ, ਵੇਖੋ ਜੀ ਜਦੋਂ ਉਹ ਮਾੜੀ ਮੋਟੀ ਪਹਿਲਾਂ ਗੱਲ ਦਾ ਕੋਈ ਪਤਾ ਹੁੰਦਾ ਤੇ ਮੈਂ ਨਾ ਵਾਕਈ ਗੋਲੀ ਮਾਰ ਦੇਣੀ ਸੀ ਮੌਕੇ ਤੇ ਜਾ ਕੇ। ਏਡੀ ਛੇਤੀ ਨਹੀਂ ਸੀ ਪਤਾ ਲੱਗ ਜਾ, ਲੋਕ ਕਹੀ ਜਾਂਦੇ ਜੀ ਆਏ ਆ, ਸਿਰਫ ਥਾਣੇ ਜਾ ਕੇ ਰੁਪਿੰਦਰ ਦਾ ਪਤਾ ਲੱਗਾ ਇਹ ਹੋਇਆ। ਤੇ ਰੁਪਿੰਦਰ ਦੇ ਡੈਡੀ ਨੇ ਇਹ ਗੱਲ ਕਹਿ ਸੀ ਸਾਰੇ ਭੈਣ ਭਰਾਵਾਂ ਨੂੰ ਵੀ ਜੇ ਕੋਈ ਉਹਨੂੰ ਕੱਪੜਾ ਫੜਾਉਣ ਗਿਆ, ਜੋ ਕੋਈ ਚੱਪਲ ਕੋਈ ਵੀ ਆਪਣੇ ਵੱਲੋਂ ਮਰ ਗਈ। ਜਦੋਂ ਬਾਈ ਜਸਵਿੰਦਰ ਬਿਮਾਰ ਸੀ ਨਾ, ਇਹ ਪ੍ਰਾਹੁਣਾ ਸਾਡਾ ਪੁੱਤ ਸੀ, ਮੈਂ ਉਹਨੂੰ ਇੰਨੀ ਕੁ ਸੇਵਾ ਕੀਤੀ, ਗੱਲਾਂ ਹੀ ਛੱਡ ਦੋ, ਇਹੀ ਕਹਿੰਦੇ ਵੀ ਨਜ਼ਰ ਨਾ ਲੱਗ ਜੇ, ਪਰਮਾਤਮਾ ਲੋਕਾਂ ਨਹੀਂ ਕਿਹੋ ਜਿਹੇ ਮਾੜੇ।
ਇਸ ਬੇਟੀ ਪਿੱਛੇ ਬਾਈ ਰੂਪ ਸਿੰਘ 4-4 ਘੰਟੇ ਸਕੂਲਾਂ ਦੇ ਅੱਗੇ ਭੁੱਖਾ ਬੈਠਾ ਰਹਿੰਦਾ ਸੀਗਾ ਵੀ ਭਾਈ ਮੈਂ ਆਪਦੀ ਪੋਤਰੀ ਦੇ ਨਾਲ ਰਵਾਂ, ਨਾਲ ਆਪਦਾ ਜਾਵਾਂ, ਨਾਲ ਕਰਾਂ। ਇੱਕ ਮਿੰਟ ਵੀ ਨਹੀਂ ਇਕੱਲੀ ਛੱਡਦੇ ਸੀ। ਜੇ ਕੈਨੇਡਾ 'ਚ ਗਈ ਕੁੜੀ ਤਾਂ ਵੀ ਮਾਂ ਪਿਓ ਨਾਲ। ਇਹ ਤਾਂ ਪਤਾ ਨਹੀਂ ਕਿੱਡੇ ਕੁੜੀ ਦੇ ਮਾੜੇ ਕਰਮ ਸੀ ਜਾਂ ਉਹ ਸੁੱਖਣ ਵਾਲੇ ਪਰਿਵਾਰ ਦੇ ਮਾੜੇ ਕਰਮ ਸੀ ਜਾਂ ਸਾਡੇ ਮਾੜੇ ਕਰਮ ਸੀ ਜਿਹੜੀ ਸਾਡੇ ਤੇ ਤੋਹਮਤ ਲੱਗ ਗਈ ਏ।
ਸਤਿ ਸ਼੍ਰੀ ਅਕਾਲ ਜੀ, Liv On ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗਗਨ ਸਿੱਧੂ। ਇਸ ਵਕਤ ਮੈਂ ਪਿੰਡ ਤਾਰਾ ਸਿੰਘ ਵਾਲਾ, ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਖੜੀ ਹੋਈ ਹਾਂ। ਦਰਅਸਲ ਇਹ ਪਿੰਡ ਬਾਰੇ ਸੋਸ਼ਲ ਮੀਡੀਆ ਦੇ ਉੱਪਰ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਹੋ ਰਹੀਆਂ ਨੇ। ਕੁਝ ਲੋਕ ਕਹਿ ਰਹੇ ਨੇ ਕਿ ਜਿਹੜੀ ਸੁੱਖਣ ਵਾਲੇ ਦੇ ਵਿੱਚ ਘਟਨਾ ਹੋਈ ਹੈ, ਜਿਹੜੀ ਇੱਕ ਨੌਜਵਾਨ ਗੁਰਵਿੰਦਰ ਸਿੰਘ ਦੀ ਮੌਤ ਹੋਈ ਹੈ, ਉਹਦੀ ਜਿਹੜੀ ਪਤਨੀ ਸੀ ਉਹਦਾ ਪਿਛੋਕੜ ਐਸ ਪਿੰਡ ਦਾ ਸੀ ਤੇ ਇਸ ਪਿੰਡ ਬਾਰੇ ਵੀ ਬਹੁਤ ਟਿੱਪਣੀਆਂ ਜਿਹੜੀਆਂ ਉਹ ਸੋਸ਼ਲ ਮੀਡੀਆ ਤੇ ਹੋ ਰਹੀਆਂ। ਮੇਰੇ ਨਾਲ ਮੌਜੂਦਾ ਸਰਪੰਚ, ਸਾਬਕਾ ਸਰਪੰਚ ਤੇ ਪੰਚ ਮੌਜੂਦ ਨੇ, ਪਿੰਡ ਦੀ ਪੂਰੀ ਪੰਚਾਇਤ ਮੌਜੂਦ ਹੈ। ਅਸੀਂ ਪਹਿਲਾਂ ਸੱਥ ਦੇ ਵਿੱਚ ਵੀ ਜਾ ਕੇ ਆਏ ਹਾਂ, ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਵੀ ਉਹ ਕੁੜੀ ਦਾ ਇਸ ਪਿੰਡ ਨਾਲ ਕੀ ਲੈਣਾ ਦੇਣਾ ਸੀ ਜਾਂ ਕੀ ਉਹ ਕੁੜੀ ਇਸ ਪਿੰਡ ਦੀ ਹੈ ਜਾਂ ਨਹੀਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਵੀਰ ਤੁਹਾਡਾ?
ਨਿਰਭੈ ਸਿੰਘ ਜੀ।
ਜੀ, ਸਭ ਤੋਂ ਪਹਿਲਾਂ ਤੁਹਾਡੇ ਤੋਂ ਜਾਣਨਾ ਚਾਹੂੰਗੀ ਕਿ ਜਿਹੜੀ Rupinder kaur ਦੇ ਬਾਰੇ ਗੱਲ ਹੋ ਰਹੀ ਹੈ ਕਿ ਉਹਦਾ ਪਿੰਡ ਦਾ ਪਿਛੋਕੜ ਇਹ ਹੈ, ਕੀ ਉਹ ਕੁੜੀ ਇਸੇ ਪਿੰਡ ਦੀ ਸੀ?
ਬਿਲਕੁਲ ਜੀ।
ਠੀਕ ਹੈ ਜੀ।
ਸਭ ਤੋਂ ਪਹਿਲਾਂ ਤਾਂ ਇਹ ਆ ਜੀ, ਸਾਨੂੰ ਬਹੁਤ ਦੁੱਖ ਆ ਵਾਕਿਆ ਉਹ ਇਸ ਪਿੰਡ ਦਾ ਜਵਾਈ ਨਹੀਂ ਸੀ, ਉਹ ਪੁੱਤ ਸੀ। ਬਹੁਤ ਵਧੀਆ, ਜਿੰਨਾ ਵੀ ਸਲਾਹਤ ਕਰ ਦਈਏ ਥੋੜੀ ਆ ਜੀ ਉਹਦੀ।
ਠੀਕ ਹੈ।
ਬਹੁਤ ਜ਼ਿਆਦਾ ਵਧੀਆ ਮੁੰਡਾ ਸੀਗਾ।
ਠੀਕ ਹੈ।
ਤੇ ਉਹ ਸਾਨੂੰ ਦੁੱਖ ਸਦਾ ਹੀ ਰਹਿਣਾ। ਹਾਂਜੀ, ਉਹ ਗੁੜੀਆ ਸਾਡੇ ਪਿੰਡ ਦੀ ਸੀਗੀ।
ਠੀਕ ਹੈ। ਕਦੋਂ ਕਦੇ ਉਹ ਇਸ ਪਿੰਡ ਚੋਂ ਗਏ ਸੀ ਬਈ? ਹੁਣ ਵੀ ਇੱਥੇ ਹੀ ਰਹਿੰਦਾ ਸੀ ਪਰਿਵਾਰ ਜਾਂ ਹੁਣ ਮੌਜੂਦਾ ਰਿਹਾਇਸ਼ ਦੱਸ ਰਹੇ ਆ ਵੀ ਫਰੀਦਕੋਟ?
ਨਹੀਂ ਜੀ, ਉਹਨਾਂ ਦੀ ਜਾਇਦਾਦ ਇਸ ਪਿੰਡ ਇੱਥੇ ਹੀ ਆ।
ਠੀਕ ਹੈ।
ਤੇ ਬੱਚੇ ਪੜ੍ਹਾਉਣ ਗਏ ਸੀਗੇ ਫਰੀਦਕੋਟ।
ਅੱਛਾ, ਕਿੰਨੇ ਸਾਲ ਹੋ ਗਏ ਪਿੰਡ ਚੋਂ ਗਿਆ ਨੂੰ?
ਮੇਰਾ ਕੋਲ ਹੋ ਗਏ ਹੁਣੇ ਇਹਨਾਂ ਨੂੰ 14-15 ਸਾਲ।
14-15।
ਹਾਂਜੀ,
ਆਉਂਦੇ ਜਾਂਦੇ ਸੀਗੇ ਪਿੰਡ 'ਚ ਆਪਦੇ ਸਕੇ ਸੰਬੰਧੀਆਂ ਦੇ?
ਬਿਲਕੁਲ ਜੀ, ਬਿਲਕੁਲ। ਇਹਨਾਂ ਜਾਇਦਾਦ ਉਹਨਾਂ ਦੀ ਇੱਥੇ ਆ। ਕਿਸੇ ਪ੍ਰੋਗਰਾਮ ਤੇ ਖੇਤੀਬਾੜੀ ਵੀ ਕਰਦੇ ਆ, ਆਉਣ ਜਾਣ ਰੋਜ਼ ਆਉਂਦੀ ਆ ਜੀ ਉਹਨਾਂ ਦਾ ਪਿੰਡ 'ਚ।
ਠੀਕ ਹੈ। ਤੁਹਾਡੇ ਸਕੇ ਸੰਬੰਧੀਆਂ ਚੋਂ ਸੀ ਜਾਂ ਪਿੰਡ ਚੋਂ ਸੀ ਬਈ?
ਸਾਡੇ ਸਕੇ ਹੀ ਲਾ ਲਓ ਜੀ, ਆਪਦਾ ਹੀ ਆ ਸਾਡਾ ਪਰਿਵਾਰ, ਪਿੰਡ ਦੇ ਵੀ ਆ। ਸਾਡਾ ਸਾਰਾ ਤਾਰਾ ਵਾਲਿਆਂ ਦਾ ਨਗਰ ਆਪਦਾ ਹੀ ਆ ਜੀ, ਸਾਡਾ ਸਮਰੇ ਹੀ ਵੱਜਦੇ ਸਾਰੇ ਜੀ।
ਠੀਕ ਹੈ ਜੀ। ਅੱਛਾ ਜੀ, ਸਭ ਤੋਂ ਪਹਿਲਾਂ ਜਦੋਂ ਮੌਤ ਹੁੰਦੀ ਹੈ, ਕਤਲ ਹੁੰਦਾ ਮੁੰਡੇ ਦਾ, ਇੱਕ ਗੱਲ ਇਹ ਉੱਠਦੀ ਹੈ ਕਿ ਕੁੜੀ ਦੇ ਮਾਂ-ਪਿਓ ਨੂੰ ਪਤਾ ਸੀ ਸਭ ਕੁਝ ਕੁੜੀ ਬਾਰੇ, ਉਹ ਉਹਨਾਂ ਦਾ ਹੱਥ ਹੋ ਸਕਦਾ ਕਤਲ ਦੇ ਵਿੱਚ। ਹਾਲਾਂਕਿ ਬਾਅਦ ਦੇ ਵਿੱਚ ਇਨਵੈਸਟੀਗੇਸ਼ਨ ਹੁੰਦੀ ਹੈ, ਉਹਨਾਂ ਨੂੰ ਬੁਲਾਉਂਦੇ ਆ, ਪੁੱਛਗਿੱਛ ਹੁੰਦੀ ਹੈ ਤੇ ਪੁਲਿਸ ਵੱਲੋਂ ਕਲੀਨ ਚਿੱਟ ਦੇ ਦਿੱਤੀ ਜਾਂਦੀ ਹੈ। ਤੁਸੀਂ ਪਿੰਡ ਦੇ ਲੋਕ ਹੋ, ਪਿੰਡ ਦੇ ਬੰਦੇ ਨੂੰ ਪਿੰਡ ਦੇ ਬੰਦੇ ਬਾਰੇ ਚੰਗੀ ਤਰ੍ਹਾਂ ਪਤਾ ਹੁੰਦਾ, ਉਹਦੇ ਮਾਤਾ ਪਿਤਾ ਦਾ, ਉਹਦੇ ਦਾਦਾ ਦਾਦੀ ਦਾ ਕਿਹੋ ਜਿਹਾ ਕਿਰਦਾਰ ਸੀ। ਚਲੋ ਕੁੜੀ ਨੇ ਤਾਂ ਜੋ ਕੰਮ ਕੀਤਾ ਉਹਦੇ ਬਾਰੇ ਵੀ ਕੀ ਕਹਿਣਾ ਚਾਹੋਗੇ?
ਉਹ ਪਰਿਵਾਰ ਬਹੁਤ ਵਧੀਆ ਜੀ। ਸਾਡਾ ਪਰਿਵਾਰ ਇਹੋ ਜਿਹਾ ਨਹੀਂ ਗਾ ਵੀ ਜੇ ਸਾਨੂੰ ਪਤਾ ਹੁੰਦਾ ਗੁੜੀਆ ਬਾਰੇ ਤੇ ਚੁੱਪ ਨਹੀਂ ਰਹਿ ਸਕਦੇ ਸੀ ਉਹ ਪਰਿਵਾਰ। ਅੱਜ ਚਲੋ ਕੋਈ ਵੀ ਗੱਲਾਂ ਕੋਈ ਕਰੀ ਜਾਵੇ, ਇਹੋ ਜਿਹਾ ਮਾਂ ਪਿਓ ਕੋਈ ਨਹੀਂ ਹੁੰਦਾ ਵੀ ਜਿਹਨੂੰ ਪਤਾ ਹੋਵੇ ਵੀ ਸਾਡਾ ਧੀ ਪੁੱਤ ਇਹੋ ਜਿਹਾ ਤੇ ਵੀ ਚੁੱਪ ਰਹਿ ਜਾਣ। ਬਿਲਕੁਲ ਇਹ ਚੀਜ਼ ਦੀ ਗਰੰਟੀ ਉਹਨਾਂ ਨੂੰ ਇੱਕ ਭਣਕ ਵੀ ਹੈ ਨਹੀਂ ਸੀਗੀ ਇਸ ਚੀਜ਼ ਦੇ ਵਿੱਚ, ਕਿਉਂਕਿ ਬਹੁਤ ਮੁੰਡੇ ਵਾਲਿਆਂ ਦੇ ਨਾਲ ਪਿਆਰ ਸੀਗਾ।
ਅੱਛਾ।
ਉਹ ਕੁੜਮ ਨਹੀਂ ਸੀ ਦੋਵੇਂ, ਉਹ ਭਰਾਵਾਂ ਵਾਂਗੂ ਹੀ ਰਹਿੰਦੇ ਸੀ। ਇਹ ਸਾਡੇ ਪਿੰਡ ਦਾ ਜਵਾਈ ਨਹੀਂ ਸੀਗਾ, ਪੁੱਤ ਹੀ ਸੀਗਾ। ਤੇ ਜਸਵਿੰਦਰ ਸਿੰਘ ਨਾਲ ਤਾਂ ਉਹਦਾ ਬਹੁਤ ਜ਼ਿਆਦਾ, ਪੁੱਤ ਨਾਲੋਂ ਵੀ ਜ਼ਿਆਦਾ ਪਿਆਰ ਸੀਗਾ ਜੀ।
ਅੱਛਾ, ਤੁਸੀਂ ਮਤਲਬ ਦੇਖਿਆ ਜਿਵੇਂ ਤੁਸੀਂ?
ਹਾਂਜੀ ਹਾਂਜੀ, ਕੋਈ ਸਾਡਾ ਆਉਣ ਜਾਣ ਸੀ, ਕੋਈ ਇਹੋ ਜਿਹੀ ਗੱਲ ਹੀ ਹੈ ਨਹੀਂ ਸੀਗੀ।
ਇੱਕ ਮਿੰਟ, ਮੈਂ ਕੁਝ ਗੱਲਾਂ ਦੱਸਣੀਆਂ ਚਾਹੁੰਦਾ।
ਜੀ।
ਜਦੋਂ ਵੀ ਪਿੰਡ ਦੇ ਵਿੱਚ ਕੋਈ ਫੈਸਲਾ ਹੁੰਦਾ ਸੀਗਾ, ਜਿਹੜੀ Rupinder kaur ਆ ਉਹਦੇ ਦਾਦਾ ਜੀ ਨੂੰ, ਬਾਈ ਜਗਰੂਪ ਸਿੰਘ ਨੂੰ ਅਸੀਂ ਪਿੰਡ ਦੇ ਵਿੱਚ ਸੱਦਦੇ ਸੀ। ਨਿੱਤ ਦਾ ਆਉਣ ਜਾਣ ਸੀਗਾ ਸਾਡੇ ਪਿੰਡ ਦੇ ਵਿੱਚ, ਵਾਹੀ ਕਰਦੇ ਆ ਇੱਥੇ।
ਠੀਕ ਹੈ।
16-17 ਕਿੱਲੇ ਜ਼ਮੀਨ ਆ, ਚੰਗਾ ਪਰਿਵਾਰ ਆ, ਹਾਂ, ਜਹੇਦਾਰ ਪਰਿਵਾਰ ਆ ਸਾਰਾ।
ਕੁੜੀ ਵਾਲਿਆਂ ਦੀ। ਠੀਕ ਹੈ। ਠੀਕ ਹੈ।
ਕੋਈ ਮਤਲਬ ਵੀ ਉਹਨਾਂ ਦਾ ਕ੍ਰਿਮੀਨਲ ਰਿਕਾਰਡ ਨਹੀਂ ਜਿਹੜੇ ਸੋਸ਼ਲ ਮੀਡੀਆ ਤੇ ਦੱਸਿਆ ਜਾ ਰਿਹਾ ਵੀ ਉਹਨਾਂ ਦਾ ਹੱਥ ਸੀ ਵਿੱਚ ਜਾਂ ਕੋਈ ਵੀ ਗੱਲ ਸੀ। ਇਸ ਗੱਲ ਦੀ ਜੇ ਕੋਈ ਨਿਕਲਿਆ ਹੋਵੇ ਗੱਲ, 100 ਸਾਲ ਤਾਈਂ ਸਾਡਾ ਪਿੰਡ ਦੇਣਦਾਰ ਹੋਊਗਾ। ਅਸੀਂ ਪੰਚਾਇਤ ਵੱਲੋਂ ਆਪਦੇ
ਤੁਸੀਂ ਗੱਲ ਕੀਤੀ, ਇਹਦੇ ਨਾਲ ਹੀ ਨਾ ਇੱਕ ਸਮਰਾ ਫੈਮਿਲੀ ਦੀ ਗੱਲ ਹੁੰਦੀ ਹੈ। ਕੁੜੀ ਵਾਲਿਆਂ ਦਾ ਗੋਤ ਵੀ ਸਮਰਾ ਸੀ ਤੇ ਇੱਕ ਇਹ ਤੁਹਾਡੇ ਹੀ ਪਿੰਡ ਚੋਂ ਕੋਈ ਸਮਰਾ ਸੀ, ਡਿੰਪੀ ਸਮਰਾ।
ਸਾਡਾ ਜੀ ਉਸ ਬੰਦਿਆਂ ਨਾਲ ਕੋਈ ਲੈਣ ਦੇਣ ਨਹੀਂ ਹੈਗਾ
ਇਹ
ਅੱਛਾ, ਨਹੀਂ ਕੁੜੀ ਵਾਲਿਆਂ ਦਾ ਕੋਈ ਲੈਣ ਦੇਣ ਨਹੀਂ।
ਨਾ ਜੀ, ਕਿਸੇ ਦਾ ਵੀ ਹੈ ਨਹੀਂਗਾ। ਹੁਣ ਸਮਰਾ ਦਾ ਵੇਖੋ ਜੀ, ਵੇਖੋ ਜੀ, ਇਹ ਪੰਜਾਬ ਦੇ ਵਿੱਚ ਸਮਰਾ ਪਰਿਵਾਰ ਇਕੱਲਾ ਤਾਰਾ ਸਿੰਘ ਲਈ ਨਹੀਂ ਬੈਠੇ।
ਸੋਸ਼ਲ ਮੀਡੀਆ ਤੇ ਲਿਖ ਰਹੇ ਆ ਵੀ ਇਹ ਸਕੇ ਚਾਚੇ ਤਾਇਆ ਉਹਨਾਂ ਦੀ ਕੁੜੀ ਹੈ।
ਇਹ ਪੰਜਾਬ ਦੇ ਪਤਾ ਨਹੀਂ ਕਿੰਨੇ ਪਿੰਡ ਹੋਣਗੇ, ਕਿੱਥੇ ਕਿੱਥੇ ਲੋਕ ਬੈਠੇ ਹੋਣਗੇ।
ਇਹਦਾ ਸਿਰਫ ਜੋੜਨੀਆਂ ਗੱਲਾਂ, ਕੋਈ ਇਹੋ ਜਿਹੀ ਗੱਲ ਨਹੀਂ ਗੀ। ਬਾਕੀ ਸਾਡੇ ਇਲਾਕੇ ਤੋਂ ਸਾਰੇ ਤੋਂ ਪਤਾ ਕਰੋ ਭਲਾ, ਕਤਲਾਂ ਦੇ ਰੌਲੇ ਵੀ ਸਾਡੇ ਬਾਈ ਜੀ ਹੋਣਾਂ ਨੇ ਨਿਬੇੜੇ ਆ।
ਅੱਛਾ।
ਅੱਜ ਤੱਕ ਸਾਡੇ ਪਿੰਡ ਦੇ ਵਿੱਚ ਕਦੇ ਇੱਕ ਦੂਜੇ ਤੇ ਪਰਚਾ ਨਹੀਂ। ਜਿੱਥੇ ਬਾਈ ਜਗਰੂਪ ਸਿੰਘ ਤੇ ਬਾਈ ਜਸਵਿੰਦਰ ਜਾ ਕੇ ਬਹਿ ਜਾਂਦੇ ਸੀ ਨਾ, ਵੱਡੇ ਤੋਂ ਵੱਡਾ ਫੈਸਲਾ 5 ਮਿੰਟਾਂ ਦਾ ਕੰਮ ਸੀ ਉਹਨਾਂ ਦਾ। ਇਹ ਤਾਂ ਪ੍ਰਮਾਤਮਾ ਵੱਲੋਂ ਜੋ ਹੋਣਾ ਸੀਗਾ, ਵੱਸ ਦੀ ਗੱਲ ਨਹੀਂ ਰਹੀ, ਇਹੋ ਜਿਹੀ ਕੋਈ ਵੀ ਗੱਲ ਹੈ ਨਹੀਂ ਸੀ।
ਕੁੜੀ ਬਾਰੇ ਕੀ ਕਹਿਣਾ ਚਾਹੋਗੇ, ਕਿਉਂਕਿ ਤੁਸੀਂ ਦੇਖੀ ਹੋਊਗੀ, ਤੁਹਾਡੇ ਹੱਥਾਂ 'ਚ ਪਲੀ ਹੋਊਗੀ, ਕਿਹੋ ਜਿਹੀ ਸੀਗੀ ਉਹ?
ਵੇਖੋ ਜੀ, ਆਪਾਂ ਨੇ ਵੀ ਆਪਣਾ ਧੀ ਪੁੱਤ, ਚਲੋ ਬੰਦਾ ਜਦੋਂ ਬਾਹਰੋਂ ਆ ਕੇ ਜਾਵੇ ਖੁੱਲ੍ਹਾ, ਇਹੋ ਜਿਹੀ ਕੋਈ ਗੱਲ ਦਿਨ ਤੀਕ ਉਹਦੇ ਸਹੁਰਾ ਪਰਿਵਾਰ ਵੀ ਕਹਿ ਦੇ। ਅੱਜ ਲੋਕ ਕੁਛ ਕਹੀ ਜਾਂਦੇ ਆ। ਟਿਊਸ਼ਨ ਤੇ ਆਪ ਬਾਈ ਜੀ ਹੁਣੇ ਲੈਣ ਜਾਂਦੇ ਸੀਗੇ, ਆਪ ਛੱਡ ਕੇ ਆਉਂਦੇ ਸੀ ਉਹਨਾਂ ਚੀਕ। ਕੋਈ ਵੀ ਇਹੋ ਜਿਹੀ ਗੱਲ ਨਹੀਂ। ਜੇ ਇਹੋ ਜਿਹੀ ਗੱਲ ਹੁੰਦੀ, ਚੱਲ ਇਹਨਾਂ ਨੂੰ ਤਾਂ ਅਗਲਾ ਘਰ ਸਾਨੂੰ ਦੱਸ ਦਿੰਦਾ। 2 ਸਾਲ ਦੇ ਵਿੱਚ ਇੱਕ ਦਿਨ ਵੀ ਕੋਈ ਕਹਿ ਦੇਣ ਵੀ ਇਹਨਾਂ ਦੋਵਾਂ ਘਰਾਂ 'ਚ ਕੋਈ ਫਰਕ ਸੀ। ਇਹ ਜੋ ਪ੍ਰਮਾਤਮਾ ਨੇ ਲਿਖੀ ਸੀ ਹੋ ਗਈ ਆ। ਇਹਦੇ ਵਿੱਚ ਸਾਡੇ ਬੰਦਿਆਂ ਦਾ ਕਿਸੇ ਦਾ ਕਦੇ ਵੀ, ਜਿੰਨਾ ਚਿਰ ਬਾਈ ਜੀ ਨੇ ਕਹੀ ਆ ਜਿਹੜੀ ਗੱਲ, ਕਦੇ ਵੀ ਨਿਕਲ ਆਵੇ, ਜੋ ਵੀ ਸਾਨੂੰ ਨਗਰ, ਜੋ ਵੀ ਸਾਨੂੰ ਪੰਜਾਬ ਡੰਨ ਲਾਊਗਾ, ਅਸੀਂ ਉਹ ਭੁਗਤਾਂਗੇ।
ਤੁਹਾਡੇ ਪਿੰਡ ਬਾਰੇ ਇਹ ਕਹਿ ਦਿੰਦੇ ਵੀ ਇਹ ਤਾਂ ਸਾਰਾ ਪਿੰਡ ਹੀ ਕ੍ਰਿਮੀਨਲ ਹੈ।
ਮੈਂ ਨਾ ਜੀ, ਦੂਜੀ ਗੱਲ, ਮੈਂ ਪਿੰਡ ਦਾ ਸਰਪੰਚ ਆ, ਬਾਈ ਸਾਬਕਾ ਸਰਪੰਚ ਆ, ਬਾਈ ਜੀ ਸਾਡੇ ਮੈਂਬਰ ਸਾਹਿਬ ਆ। ਇੱਕ ਤੋਂ ਦੂਜੇ ਬੰਦੇ ਦੇ ਪਰਚਾ ਵਿਖਾ ਦੇਣ। ਸਾਡੇ ਪਿੰਡ ਦੇ ਵਿੱਚ ਕੋਈ ਵੀ ਕਹਿ ਦੇ ਵੀ ਫਲਾਨਾ ਕੰਮ ਕਰਦਾ, ਠੀਕ ਹੈ ਜੀ, ਬੈਠਿਆਂ ਦੇ ਉਂਗਲ ਹੁਣ ਸਾਡੇ ਦੇ ਹੋ ਸਕਦਾ ਕੋਈ 10 ਚੱਕ ਦੇਣ। ਉਂਗਲ ਚੱਕਣ ਦਾ ਕੀ ਹੈ ਜੀ?
ਠੀਕ ਹੈ।
ਸਾਡੇ ਏਰੀਏ 'ਚੋਂ, ਸਾਡੇ ਪੰਜਾਬ 'ਚੋਂ ਪਤਾ ਕਰੋ ਵੀ ਤਾਰਾ ਸਿੰਘ ਵਾਲਾ ਨਗਰ ਕਿਵੇਂ ਆ।
ਸਾਡੇ ਪਿੰਡ ਦੇ ਵਿੱਚ ਅੱਜ ਤਾਈਂ ਕੋਈ ਵੀ ਨੇੜੇ ਸਾਡੇ ਲੱਖੋਕੇ ਥਾਣਾ ਜਾ ਕੇ ਤੁਸੀਂ ਚੈੱਕ ਕਰ ਸਕਦੇ ਹੋ, ਸੋਸ਼ਲ ਮੀਡੀਆ ਤੇ ਸਭ ਕੁਝ ਅੱਜ ਕੱਲ੍ਹ ਨਿਕਲ ਆਉਂਦਾ ਨੈੱਟ ਤੇ। ਇੱਕ ਵੀ ਪਰਚਾ ਸਾਡੇ ਪਿੰਡ ਦੇ ਵਿੱਚ ਕੋਈ ਵਿਖਾ ਦਿਓ ਵੀ ਪਰਚਾ ਹੋਇਆ ਇਹਨਾਂ ਬੰਦਿਆਂ ਤੇ। ਜੋ ਵੀ ਲੋਕ ਕਹਿ ਰਹੇ ਆ 100% ਗਲਤ ਕਹਿ ਰਹੇ ਆ, ਇਹਦੇ ਵਿੱਚ ਕੋਈ ਸੱਚਾਈ ਨਹੀਂ, ਕਿਉਂਕਿ ਸਾਡਾ ਪਰਿਵਾਰ ਹੀ ਸਾਰਾ ਆਪਦਾ ਬੈਠੇ ਸੀ, ਸਮਰਾ ਸਾਰੇ ਬੈਠੇ ਆ, ਤਿੰਨ ਪੀੜ੍ਹੀਆਂ ਸਾਡੇ ਬੈਠੀਆਂ, ਤਿੰਨ ਪੱਤੀਆਂ ਸਾਡੇ, ਪਰ ਹੈ ਇੱਕ ਆ ਸਾਰੇ।
ਅੱਛਾ, ਕਹਿੰਦੇ ਨਾ ਵੀ ਲੋਕ, ਪਿੰਡ ਦੇ ਲੋਕ ਜਾਂ ਕੋਈ ਵੀ ਕੁੜੀ ਦੇ ਪਿਓ ਖਿਲਾਫ ਜਾਂ ਦਾਦੇ ਖਿਲਾਫ ਜਾਂ ਉਹਨਾਂ ਦੇ ਪਰਿਵਾਰ ਖਿਲਾਫ ਇਸ ਕਰਕੇ ਨਹੀਂ ਬੋਲਦਾ ਕਿਉਂਕਿ ਡਰਦੇ ਆ ਲੋਕ ਉਹਨਾਂ ਤੋਂ, ਇਹ ਗੱਲ ਵੀ ਕਹੀ ਜਾਂਦੀ ਹੈ।
ਡਰਦੇ ਆ ਜੀ, ਉਹ ਤਾਂ ਵਿਚਾਰੇ ਹੁਣ ਕੀ ਕਹੀਏ, ਲੋਕਾਂ ਦਾ ਕਹਿੰਦਾ ਮੂੰਹ ਤਾਂ ਫੜ ਹੀ ਨਹੀਂ ਸਕਦੇ। ਸਾਡੇ ਪਿੰਡ ਦੇ ਵਿੱਚ ਵੇਖੋ ਜੀ, ਜੇ ਇੰਨਾ ਡਰ ਹੁੰਦਾ, ਨੇੜੇ ਨੇੜੇ ਪਿੰਡਾਂ ਨੂੰ ਪਤਾ ਕਰ ਲਓ ਜੀ, ਉਹ ਸਾਡੇ ਇੱਕ ਦੂਜੇ ਦੇ ਪਿੰਡ 'ਚ ਪਰਚਾ ਹੀ ਹੈ ਨਹੀਂ। ਚਲੋ ਪਾਸੇ ਵਾਲੇ ਡਰਨਗੇ, ਸਾਡੇ ਪਿੰਡ ਦੇ ਵਿੱਚ ਇੱਕ ਦੂਜੇ ਦੀ ਵਿਰੋਧਤਾ ਹੀ ਹੈ ਨਹੀਂ।
ਤੁਹਾਨੂੰ ਕਤਲ ਬਾਰੇ ਕਿਵੇਂ ਪਤਾ ਲੱਗਦਾ ਹੈ ਤੇ ਉਦੋਂ ਤੁਹਾਡੇ ਜਿਹੜੀ ਹੈ ਗੱਲਬਾਤ ਤਾਂ ਹੋਈ ਹੋਊਗੀ, ਰੁਪਿੰਦਰ ਦੇ ਪਿਤਾ ਨਾਲ ਮਿਲੇ ਵੀ ਹੋਵੋਗੇ, ਕਿਹੋ ਜਿਹਾ ਰਿਐਕਸ਼ਨ ਸੀ ਉਹਨਾਂ ਦਾ?
ਮੈਂ ਨਾ ਜੀ ਉਹਨਾਂ ਨੇ ਜਦੋਂ ਵੀ ਫੋਨ ਕੀਤਾ ਨਾ, ਰੋਂਦਿਆਂ ਫੋਨ ਕੀਤਾ ਵੀ ਆਪਣੇ ਨਾਲ ਭਾਣਾ ਕੀ ਹੋ ਗਿਆ ਜੀ।
ਰੋ ਰਹੇ ਸੀ ਉਸ ਟਾਈਮ ਜਿਸ ਟਾਈਮ ਅਸੀਂ ਰੋ ਰਹੇ।
ਜਿਹੜੇ ਹੁਣ ਲੋਕ ਗੱਲ ਕਰਦੇ ਤੂੰ ਗੋਲੀ ਮਾਰ ਦਿੰਦਾ, ਵੇਖੋ ਜੀ, ਜਦੋਂ ਉਹ ਮਾੜੀਆਂ ਮੋਟੀ ਪਹਿਲਾਂ ਗੱਲ ਦਾ ਕੋਈ ਪਤਾ ਹੁੰਦਾ ਤੇ ਮੈਂ ਨਾ ਵਾਕਈ ਗੋਲੀ ਮਾਰ ਦੇਣੀ ਸੀ ਮੌਕੇ ਤੇ ਜਾ ਕੇ। ਏਡੀ ਛੇਤੀ ਅਗਰ ਨਹੀਂ ਸੀ ਪਤਾ ਲੱਗ ਜਾ, ਲੋਕ ਕਹੀ ਜਾਂਦੇ ਜੀ ਆਏ ਆ, ਸਿਰਫ ਥਾਣੇ ਜਾ ਕੇ ਰੁਪਿੰਦਰ ਦਾ ਪਤਾ ਲੱਗਾ ਇਹ ਹੋਇਆ। ਤੇ ਰੁਪਿੰਦਰ ਦੇ ਡੈਡੀ ਨੇ ਇਹ ਗੱਲ ਕਹਿਤੀ ਸੀ ਸਾਰੇ ਭੈਣ ਭਰਾਵਾਂ ਨੂੰ ਵੀ ਜੇ ਕੋਈ ਉਹਨੂੰ ਕੱਪੜਾ ਫੜਾਉਣ ਗਿਆ, ਜੋ ਕੋਈ ਚੱਪਲ ਕੋਈ ਵੀ ਆਪਣੇ ਵੱਲੋਂ ਮਰ ਗਈ, ਸਾਡੇ ਵੱਲੋਂ ਜਿਉਂਦੀ ਨਹੀਂ ਗਈ, ਸਾਡੇ ਵੱਲੋਂ ਮਰੀ, ਸਾਰੇ ਨਗਰ ਵਾਸਤੇ ਹੀ ਮਰੀ, ਸਾਡੇ ਵਾਸਤੇ।
ਇਹ ਗੱਲ ਤੁਹਾਨੂੰ ਰੁਪਿੰਦਰ ਦੇ ਫਾਦਰ ਸਾਹਿਬ ਨੇ ਕਹੀ?
ਹਾਂਜੀ, ਵੀ ਕਿਸੇ ਨੇ ਵੀ ਥਾਣੇ ਆ ਕਿਤੇ ਵੀ ਆਉਂਦੇ ਸੀ, ਮੁਲਾਜ਼ਮਾਂ ਦਾ ਫੋਨ ਆਇਆ ਸੀ ਵੀ ਜੀ ਕੱਪੜੇ ਉਹਦਾ ਸਾਡੇ ਵਾਸਤੇ ਮਰ ਗਈ, ਜੇ ਮਰ ਜਾਂਦੀ ਤੇ ਘਰੋਂ ਖੱਫਣ ਜ਼ਰੂਰ ਪਾ ਦਿੰਦੇ, ਪਰ ਸਾਡੇ ਵਾਸਤੇ ਜਿਉਂਦੀ ਮਰ ਗਈ। ਅਸੀਂ ਨਾ ਉਹਦੇ ਕੋਈ ਪੈਰਵਾਈ ਕਰਾਂਗੇ ਤੇ ਨਾ ਹੀ ਸਾਡਾ ਪਿੰਡ ਦਾ ਕੋਈ ਰਿਸ਼ਤੇਦਾਰ ਕੋਈ ਵੀ ਜਾਊਗਾ ਉਹਦੇ ਮਗਰ ਜੀ।
ਅੱਛਾ,
ਹਾਂ, ਬਾਈ ਜੀ ਨੇ ਤੇ ਇਹ ਵੀ ਗੱਲ ਕਹੀ ਆ ਵੀ ਕਾਨੂੰਨ ਹੋਵੇ, ਸਾਡੇ ਵੱਸ ਹੋਵੇ, ਜਿੱਥੇ ਉਸ ਬੱਚੇ ਦੀ ਉਹਨਾਂ ਨੇ ਕਤਲ ਕੀਤਾ ਉੱਥੇ ਹੀ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਆ।
ਉੱਥੇ ਹੀ।
ਹਾਂ, ਸਾਡੇ ਵੱਸ ਹੋਵੇ ਤੇ ਕਰਕੇ ਵੀ ਵਿਖਾਵਾਂਗੇ। ਸਾਨੂੰ ਵੀ ਬਹੁਤ ਦੁੱਖ ਆ, ਬਹੁਤ ਗੱਲਾਂ ਗੱਲਾਂ ਹੋਰ ਵੀ ਬਹੁਤ ਆ ਜੀ, ਅਸੀਂ ਕਰਨੀਆਂ ਨਹੀਂ ਚਾਹੁੰਦੇ। ਠੀਕ ਆ।
ਅੱਛਾ, ਇਹ ਵੀ ਗੱਲ ਹੁੰਦੀ ਹੈ ਵੀ ਤੁਸੀਂ ਸੱਥਰ ਤੇ ਨਹੀਂ ਗਏ, ਤੁਸੀਂ ਜੇ ਤੁਸੀਂ ਪੁੱਤ ਬਣਾਇਆ ਸੀ ਫਿਰ ਤੁਸੀਂ ਉਹਦੀਆਂ ਅੰਤਿਮ ਅਰਦਾਸ।
ਬਿਲਕੁਲ ਗਏ ਸੀਗੇ ਜੀ, ਸਾਨੂੰ ਅਸੀਂ ਪੰਚਾਇਤ ਤੌਰ ਵੀ ਗਏ ਸੀ, ਮਾੜੇ ਸਾਨੂੰ ਦੁੱਖ ਸੀ, ਅਸੀਂ ਤਾਂ ਗਏ ਸੀ। ਸਾਨੂੰ ਬਾਹੋਂ ਫੜ ਕੇ ਠਾਇਆ ਗਿਆ ਵੀ ਤੁਹਾਡਾ ਕੋਈ ਕੰਮ ਨਹੀਂ, ਤੁਸੀਂ ਜਾਓ, ਪਰ ਸਾਨੂੰ ਦੁੱਖ ਸੀ।
ਠੀਕ ਹੈ, ਠੀਕ। ਉਹਨਾਂ ਦਾ ਵੀ ਗੁੱਸਾ ਕਿਤੇ ਨਾ ਕਿਤੇ ਜਾਇਜ਼ ਸੀ, ਅਗਲਿਆਂ ਦਾ ਜਵਾਨ ਪੁੱਤ ਮਰਿਆ।
ਹਾਂ,
ਅਸੀਂ ਉਹਨਾਂ ਦਾ ਕੋਈ ਵੀ ਦੋਸ਼ ਨਹੀਂ ਮੰਨਦੇ, ਕਿਉਂਕਿ ਉੱਥੇ ਜਿਹੜਾ ਮਾਂ ਪਿਓ ਹੁੰਦਾ ਜਾਂ ਪਰਿਵਾਰ ਹੁੰਦਾ, ਉਹਨਾਂ ਦਾ ਕੋਈ ਕਸੂਰ ਨਹੀਂ ਸੀ। ਉੱਥੇ ਜਿਹੜੇ ਆਮ ਬੰਦੇ ਜਾਂ ਮੰਨ ਲਾ ਵੀ ਘਰਾਂ ਦੇ ਬੰਦੇ, ਉਹਨਾਂ 'ਚ ਗੁੱਸਾ ਹੁੰਦਾ। ਅਸੀਂ ਉਹਨਾਂ ਦਾ ਗੁੱਸਾ ਸਿਰ ਮੱਥੇ ਮੰਨਦੇ ਹਾਂ ਵੀ ਭਾਈ ਤੁਹਾਡਾ ਪੁੱਤਰ ਗਿਆ ਤੇ ਪਰ ਇਹ ਉਹਨਾਂ ਦਾ ਘਰ ਖਤਮ ਹੋਇਆ, ਘਰ ਖਤਮ ਦੇ ਹੋਣ ਦੇ ਨਾਲ ਅਗਲੇ ਨੂੰ ਗੁੱਸਾ ਤਾਂ ਆਉਂਦਾ ਹੀ ਆ।
ਘਰ ਹੀ ਖਤਮ ਹੋ ਗਿਆ ਜੀ।
ਪਰ ਅਸੀਂ ਫਿਰ ਵੀ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਸਾਡਾ ਇਹਦੇ ਵਿੱਚ ਕੋਈ ਹੱਥ ਨਹੀਂਗਾ, ਸਾਡੇ ਬੰਦਿਆਂ ਦਾ ਕੋਈ ਹੱਥ ਨਹੀਂਗਾ। ਜੇ 100 ਸਾਲ ਦਾ ਵੀ ਨਿਕਲ ਆਵੇ, ਅਸੀਂ ਦੇਣਦਾਰ ਹੋਵਾਂਗੇ।
ਜਿੰਨਾ ਚੰਗਾ ਮੁੰਡਾ ਸੀ ਨਾ ਜੀ, ਓਨਾ ਹੀ ਉਹਨਾਂ ਦਾ ਸਾਰਾ ਪਰਿਵਾਰ ਚੰਗਾ। ਜਿਵੇਂ ਬਾਈ ਜੀ ਆ ਆਪਣੇ ਬੇਟੇ ਦੇ, ਹਾਂਜੀ ਹਾਂਜੀ, ਕੁਲਦੀਪ ਸਿੰਘ ਹੁਣੀ, ਉਹਨਾਂ ਦਾ ਬੰਦਿਆਂ ਦਾ ਵੀ ਕੋਈ ਮੁੱਲ ਨਹੀਂ।
ਬਿਲਕੁਲ
ਬਹੁਤ ਵਧੀਆ ਪਰਿਵਾਰ ਸੀ। ਇਹ ਤਾਂ ਪ੍ਰਮਾਤਮਾ ਨੇ ਆਣੋ ਹੋਣੀ ਇਹ ਜੀ ਕਦੇ ਹੋਈ ਵੀ ਨਹੀਂ ਤੇ ਨਾ ਹੀ ਪ੍ਰਮਾਤਮਾ ਕਰੇ ਕਿਸੇ ਨਾਲ। ਸਾਡੇ ਸਾਰੇ ਪਿੰਡ ਦੇ ਵਿੱਚ ਇਹ ਚੀਜ਼ ਦਾ ਦੁੱਖ ਆ। ਇੱਕ ਤਾਂ ਸਾਨੂੰ ਦੁੱਖ ਇਹ ਆ ਵੀ ਸਾਡਾ ਪੁੱਤ ਤੁਰ ਗਿਆ, ਘਰ ਉੱਜੜ ਗਿਆ। ਇੱਕ ਸਾਨੂੰ ਦੁੱਖ ਆ ਵੀ ਆ ਜਿਹੜੇ ਕਿਸੇ ਨੂੰ ਪਤਾ ਨਹੀਂ ਫੋਨ ਤੇ ਬੋਲੀ ਜਾਂਦੇ ਆਏ ਆ ਜੀ ਆਏ ਆ। ਇਸ ਪਰਿਵਾਰ ਬਾਰੇ ਨੇੜੇ ਤੇੜੇ ਇਹ ਨਹੀਂ ਸਾਡਾ ਸਿਰਫ ਤਾਰਾ ਸਿੰਘ ਵਾਲੇ ਤੋਂ ਹੀ ਆ ਜੀ, ਨੇੜੇ ਏਰੀਏ ਚੋਂ ਪੁੱਛੋ ਵੀ ਉਹ ਪਰਿਵਾਰ ਕਿਵੇਂ ਸੀਗਾ।
ਉਹ ਇਹੋ ਜਿਹਾ ਪਰਿਵਾਰ ਆ ਵੀ ਜੇ ਕੋਈ ਸਾਡੇ ਪਿੰਡ ਦੇ ਵਿੱਚ ਕਿਸੇ ਗਰੀਬ ਲੜਕੀ ਦੀ ਸ਼ਾਦੀ ਹੁੰਦੀ ਆ, 5100 ਰੁਪਈਆ ਉਹਨਾਂ ਨੇ ਦੇਣਾ। ਸਾਡੇ ਏਰੀਏ 'ਚ ਕੋਈ ਵੀ ਬਿਮਾਰ ਹੋ ਗਿਆ ਆਪਣੇ, ਕਿਉਂ ਇੱਥੇ ਫਿਰੋਜ਼ਪੁਰ ਦੇ ਵਿੱਚ ਕੋਈ ਹਸਪੀਟਲ ਹੈ ਨਹੀਂਗਾ, ਅਸੀਂ ਮੈਡੀਕਲ ਲੈ ਕੇ ਜਾਂਦੇ ਹਾਂ। ਰੋਟੀ ਪਾਣੀ, ਡਾਕਟਰੀ ਸਹੂਲਤ ਸਭ ਉਹਨਾਂ ਨੇ ਕਰਨਾ ਪ੍ਰਬੰਧ। ਉਸ ਪਰਿਵਾਰ ਨੇ ਸਾਰਾ ਪ੍ਰਬੰਧ ਕਰਦੇ ਸੀਗੇ। ਉਹਨਾਂ ਨੇ ਅੱਜ ਤਾਈਂ ਕਿਸੇ ਨੂੰ ਇਹ ਨਹੀਂ ਕਿਹਾ ਸੀ ਕਿ ਸਾਨੂੰ 10 ਰੁਪਈਏ ਦੇ ਕੇ ਜਾ ਵੀ ਅਸੀਂ ਤੇਰਾ ਭਾਈ ਇੰਨਾ ਪ੍ਰਬੰਧ ਕੀਤਾ। ਜੇ ਕੋਈ ਵੀ ਇੱਥੇ ਕੋਈ ਮੁਹਿੰਮ ਬਣਦੀ ਆ ਪਿੰਡ ਦੇ ਵਿੱਚ, ਸਭ ਤੋਂ ਪਹਿਲ ਦੇ ਆਧਾਰ ਤੇ ਉਹ ਪਰਿਵਾਰ ਆ ਕੇ ਖੜਦਾ ਸਾਡੇ ਨਾਲ।
ਫਿਰ ਦੂਜੀ ਗੱਲ ਇਹ ਆ ਜੀ, ਜਿਹਨੂੰ ਨਹੀਂ ਪਤਾ ਉਹ ਪਾਈ ਜਾਂਦੇ ਆ ਜੀ, ਮੁੰਡੇ ਵਾਲਿਆਂ ਦਾ 25 ਲੱਖ ਰੁਪਈਆ ਲਾ ਕੇ ਕੁੜੀ ਬਾਹਰ ਗਈ। ਕੁੜੀ ਗਈ ਨੂੰ 6-7 ਸਾਲ ਹੋ ਗਏ ਸੀਗੇ। ਕੁੜੀ ਦੇ ਮਾਂ ਪਿਓ ਨੇ ਹੀ ਪੈਸੇ ਲਾ ਕੇ ਬਾਹਰ ਕੁੜੀ ਨੂੰ ਭੇਜਿਆ ਸੀ।
ਠੀਕ ਹੈ।
ਬਾਕੀ ਤੁਹਾਨੂੰ ਪਤਾ ਜੀ ਬਹੁਤ, ਜਿਹਨੂੰ ਨਹੀਂ ਪਤਾ ਉਹ ਵੀ ਪਾਈ ਜਾਂਦਾ।
ਅੱਛਾ, ਇੱਕ ਗੱਲ ਆਖਰ ਤੇ ਮੈਂ ਜ਼ਰੂਰ ਪੁੱਛਣਾ ਚਾਹੂੰਗੀ। ਕਹਿੰਦੇ ਨਾ ਵੀ ਲਾਲਚ ਬਾਬਤ 25 ਕਿੱਲੇ ਪੈਲੀ ਸੀ ਮੁੰਡੇ ਦੀ, ਇੱਧਰ ਰਿਸ਼ਤਾ ਕਰਤਾ, ਜਦ ਕਿ ਕੁੜੀ ਦਾ ਉੱਧਰ ਬੱਲੂਆਣੇ ਵਾਲੇ ਮੁੰਡੇ ਨਾਲ ਗੱਲਬਾਤ ਸੀ ਪਹਿਲਾਂ, ਕੁੜੀ ਨੇ ਘਰੇ ਦੱਸਿਆ ਸੀ।
ਤੁਸੀਂ ਮੈਂ ਵੈਸੇ ਤਾਂ ਪਿੰਡ ਚੋਂ ਆ ਜਾਂਦੇ ਹੋ ਜਾਂ ਸ਼ਰੀਕੇ ਚੋਂ ਹੋਵੋਗੇ, ਸ਼ਾਇਦ ਤੁਹਾਨੂੰ ਵੀ ਇਸ ਗੱਲ ਬਾਰੇ ਨਾ ਪਤਾ ਹੋਵੇ, ਪਰ
ਨਹੀਂ ਪਤਾ। ਇਹ ਜੋ ਸਰਪੰਚ ਸਾਹਿਬ ਸਾਬਕਾ, ਇਹਨਾਂ ਦੇ ਉਹ ਵਿਚੋਲੇ ਵੀ ਆ, ਇਹਨਾਂ ਦੇ ਬੱਚੇ ਵੀ ਉੱਥੇ ਪੜ੍ਹਦੇ ਰਹੇ ਵੀ ਸਾਲ ਇੱਕ ਹੋ ਗਿਆ ਇੱਥੋਂ ਫਰੀਦਕੋਟੋਂ ਇੱਥੇ ਪਿੰਡ ਸ਼ਿਫਟ ਹੋਏ ਆ।
ਪਤਾ ਸੀ ਕੁੜੀ ਦੇ ਪਿਓ ਨੂੰ?
ਨਹੀਂ, ਕੋਈ ਪਤਾ ਨਹੀਂ ਸੀ ਇਸ ਬਾਰੇ।
ਵੇਖੋ ਜੀ,
ਕਿਉਂ ਪੁਲਿਸ ਵੀ
ਇਹਨਾਂ ਚੀਜ਼ਾਂ ਦਾ ਕੋਈ ਪਤਾ ਨਹੀਂ ਸੀ, ਕਿਸੇ ਨਹੀਂ ਪਤਾ ਨਹੀਂ,
ਨਹੀਂ ਪਤਾ ਸੀ।
ਵੇਖੋ ਜੀ, ਉਹ ਪੜ੍ਹਿਆ ਲਿਖਿਆ ਪਰਿਵਾਰ ਆ, ਸੁਲਝਿਆ ਪਰਿਵਾਰ ਆ।
ਬਿਲਕੁਲ ਨਹੀਂ।
ਇਹ ਨਹੀਂ ਗੱਲ, ਅੱਜ ਕੱਲ੍ਹ ਹਰੇਕ ਹੀ ਆ ਆਵਲੇ ਧੀ ਪੁੱਤ ਦਾ ਜਦੋਂ ਵੀ ਕੋਈ ਵਿਆਹ ਕਰਦਾ, ਮੁੰਡੇ ਦਾ ਕਰਦਾ, ਕੁੜੀ ਦਾ ਕਰਦੇ ਆ, ਪਹਿਲਾਂ ਪੁੱਛਦੇ ਆ। ਜੇ ਇਹੋ ਜਿਹੀ ਗੱਲ ਹੁੰਦੀ ਤੇ ਮਤਲਬ ਹੀ ਨਹੀਂ। ਤੁਸੀਂ ਵਿਆਹ ਦੀਆਂ ਫੋਟੋਆਂ ਵੇਖ ਲਓ ਜੀ, ਕੁੜੀ ਆਪ ਕਿੱਡੀ ਖੁਸ਼ ਹੋ ਕੇ ਵਿਆਹ ਦੇ ਵਿੱਚ। ਜੋ ਜਿਹੀ ਗੱਲ ਹੁੰਦੀ ਤਾਂ ਧੀ ਪੁੱਤ ਮੰਜੇ ਤੇ ਨਹੀਂ ਉੱਠਦਾ ਜੀ। 2 ਸਾਲ ਹੋ ਗਏ ਸੀਗੇ, ਕੋਈ ਇਹੋ ਜਿਹੀ ਗੱਲ ਹੀ ਹੈ ਨਹੀਂ ਸੀ।
ਨਾਲੇ ਇਹ ਵੀ ਆ, ਪੁਲਿਸ ਨੇ ਆਪਦੀ ਤਫਤੀਸ਼ ਦੇ ਵਿੱਚ ਦੱਸਿਆ ਵੀ ਇਹਨਾਂ ਦਾ 25 ਦੇ ਵਿੱਚ ਹੀ ਰਿਲੇਸ਼ਨ ਬਣਿਆ, 2025 ਦੇ ਵਿੱਚ ਥੋੜੇ ਟਾਈਮ ਦੇ ਵਿੱਚ ਹੀ ਇਹ ਸਾਰਾ ਕੰਮ ਹੋ ਗਿਆ। ਇਹ ਪੁਲਿਸ ਦੀ ਤਫਤੀਸ਼ ਦੇ ਵਿੱਚ ਪੁਲਿਸ ਦੱਸ ਰਹੀ ਆ ਕਿ ਉਹ ਅੱਜ ਸੋਸ਼ਲ ਮੀਡੀਆ ਰਾਹੀਂ ਪਤਾ ਲੱਗ ਰਿਹਾ, ਉਹ SHO ਦੱਸ ਰਹੇ ਆ।
ਤੇ ਬਾਕੀ ਜਦੋਂ ਵਿਆਹ ਕੀਤਾ ਹੋਊਗਾ, ਇਹ ਤਾਂ ਆਪਾਂ ਪੁੱਛਦੇ ਹੀ ਆ ਵੀ ਭਾਈ ਤੈਨੂੰ ਇਹ ਘਰ ਮੁੰਡਾ ਪਸੰਦ ਹੈ ਕਿ ਨਹੀਂ, ਇਹ ਤਾਂ ਪੁੱਛਿਆ ਹੀ ਹੋਊਗਾ।
ਬਹੁਤ ਖੁਸ਼ ਪਰਿਵਾਰ ਸੀ ਦੋਵੇਂ, ਇੰਨੇ ਖੁਸ਼ ਪਰਿਵਾਰ ਸੀ, ਨਜ਼ਰ ਲੱਗ ਗਈ ਕਿਸੇ ਦੀ।
ਨਜ਼ਰ ਲੱਗ ਗਈ ਜੀ। ਮੈਂ ਤਾਂ ਤੁਹਾਨੂੰ ਪਹਿਲਾਂ ਕਹਿ ਕੇ ਹਟਿਆ ਵੀ ਨਜ਼ਰ ਲੱਗ ਗਈ।
ਨਜ਼ਰ ਲੱਗ
ਜਦੋਂ ਬਾਈ ਜਸਵਿੰਦਰ ਬਿਮਾਰ ਸੀ ਨਾ, ਇਹ ਪ੍ਰਾਹੁਣਾ ਸਾਡਾ ਪੁੱਤ ਸੀ, ਮੈਂ ਉਹਨੂੰ ਇੰਨੀ ਕੁ ਸੇਵਾ ਕੀਤੀ, ਗੱਲਾਂ ਹੀ ਛੱਡ ਦੋ, ਇਹੀ ਆਂਦੇ ਵੀ ਨਜ਼ਰ ਨਾ ਲੱਗ ਜੇ। ਪ੍ਰਮਾਤਮਾ ਲੋਕਾਂ ਨਹੀਂ ਕਿਹੋ ਜਿਹੇ ਮਾੜੇ ਬੰਦੇ ਦੀ।
ਅੱਛਾ, ਜਵਾਈ ਨੇ, ਉਸੇ ਜਵਾਈ ਗੁਰਵਿੰਦਰ ਸਿੰਘ ਨੇ ਇੰਨੀ ਸੇਵਾ।
ਹਾਂਜੀ, ਬਹੁਤ ਸੇਵਾ ਕੀਤੀ ਜੀ, ਬਹੁਤ ਸੇਵਾ ਕੀਤੀ। ਤੇ ਬਾਈ ਕੁਲਦੀਪ ਸਿੰਘ ਹੁਣੇ ਜੋ ਆਪਣੇ ਮੁੰਡੇ ਦੇ, ਹਾਂਜੀ, ਬਾਪ ਆ, ਉਹਨਾਂ ਦਾ ਵੀ ਕੋਈ ਮੁੱਲ ਨਹੀਂ ਸੀ। ਮੈਂ ਨਾ ਜੀ ਪਰਿਵਾਰ ਦੋਵੇਂ ਬਹੁਤ ਵਧੀਆ ਵਰਤ ਵਰਤਾ ਸੀ, ਕਿਸੇ ਗੱਲ ਦੀ ਕਮੀ ਹੀ ਨਹੀਂ ਸੀ।
ਲੋਕ ਕਹਿ ਦਿੰਦੇ ਆ ਕਿ ਤੁਸੀਂ ਅੱਜ ਸੋਸ਼ਲ ਮੀਡੀਆ ਤੇ ਸੱਚੇ ਹੋਣ ਦੇ ਮਾਰੇ ਜਾਂ ਕਾਨੂੰਨੀ ਕਾਰਵਾਈ ਤੋਂ ਬਚਣ ਦੇ ਮਾਰੇ ਇਹ ਗੱਲਾਂ ਕਹਿ ਰਹੇ ਹੋ, 4 ਦਿਨਾਂ ਨੂੰ ਉਸੇ ਕੁੜੀ ਲਈ ਨਾਲ ਵਰਤਣ ਵੀ ਲੱਗੋਗੇ, ਉਹ ਆਊਗੀ ਵੀ, ਉਹਦੀ ਪੈਰਵਾਈ ਵੀ ਕਰੋਗੇ।
ਠੋਕ ਕੇ ਫਾਂਸੀ ਹੋਣੀ ਚਾਹੀਦੀ ਆ। ਜੋ ਵੀ ਕਾਨੂੰਨ ਵਿੱਚ ਸੋਧ ਕਰਕੇ ਅਸੀਂ ਭਗਵੰਤ ਮਾਨ ਨੂੰ ਬੇਨਤੀ ਕਰਦੇ ਆ ਵੀ ਕੁੜੀ ਨੂੰ ਉਹ ਸਜ਼ਾ ਦਿਓ, ਮਿਸਾਲੀ ਸਜ਼ਾ, ਗਾਂਹ ਤੋਂ ਕੋਈ ਇਹੋ ਜਿਹੀ ਬੇਟੀ ਕਿਸੇ ਦੇ ਘਰੇ ਜੰਮੇ ਨਾ ਤੇ ਇਹੋ ਜਿਹਾ ਕੋਈ ਕੰਮ ਨਾ ਕਰੇ।
ਜਿਹੜੀ ਵਰਤਨ ਦੀ ਗੱਲ ਆ ਨਾ ਜੀ, ਇਹ ਜਿਹੜੀਆਂ ਆਪਾਂ ਵੀਡੀਓ ਬਣਾਈ ਜਾਂਦੇ ਆ, ਇਹ ਚੈਨਲ ਦੇ ਉੱਤੇ ਹੀ ਰਹਿਣੀਆਂ।
ਬਿਲਕੁਲ।
ਪਿੰਡ ਤਾਰਾ ਸਿੰਘ ਲਿਆ, ਮੈਂ ਤੁਹਾਨੂੰ ਦੱਸਿਆ ਸਰਪੰਚ ਆ, ਪੰਚਾਇਤ ਸਾਡੀ, ਜੋ ਸਾਨੂੰ ਉਹਨਾਂ ਨੂੰ ਡੰਨ ਬਾਅਦ ਚ ਲਾਇਓ ਜੋ, ਪਹਿਲਾਂ ਸਾਨੂੰ ਲਾਇਓ ਜੋ, ਸਾਡੇ ਤੋਂ ਲਿਖਾ ਲਿਓ, ਸਾਨੂੰ ਚੌਂਚ ਠੱਲ ਕੇ ਬੇਸ਼ੱਕ ਗੋਲੀ ਮਾਰ ਦਿਓ, ਜੇ ਇਹ ਪਰਿਵਾਰ ਕੁੜੀ ਨਾਲ ਵਰਤੂਗਾ ਤਾਂ। ਇਹ ਅਣਖੀ ਪਰਿਵਾਰ ਆ ਜੀ। ਅੱਜ ਠੀਕ ਆ, ਆਪਾਂ ਕਿਸੇ ਦਾ ਮੂੰਹ, ਮੈਂ ਵਾਰ-ਵਾਰ ਉਹ ਗੱਲ ਨਹੀਂ ਕਰਨਾ ਚਾਹੁੰਦਾ, ਕਿਸੇ ਦਾ ਮੂੰਹ ਨਹੀਂ ਫੜ ਸਕਦੇ। ਇਹ ਤਾਂ ਪਰਮਾਤਮਾ ਵੱਲੋਂ ਪਤਾ ਨਹੀਂ ਕਿਹੜੀ ਸਾਨੂੰ ਸਜ਼ਾ ਮਿਲ ਗਈ ਆ।
ਉਹ ਵੀ ਬਹੁਤ ਤਕਲੀਫ ਦੇ ਵਿੱਚੋਂ ਲੰਘ ਰਹੇ ਹੋਣੇ ਆ, ਹਾਲਾਤ ਉਹਨਾਂ ਦੇ ਵੀ ਬਹੁਤ ਮਾੜੇ ਹੋਣੇ ਆ, ਅਸੀਂ ਸਮਝ ਸਕਦੇ ਆ।
ਮੈਂ ਨਾ ਜੀ ਦੇਖੋ, ਘਰ ਹੀ ਖਤਮ ਹੋ ਗਿਆ ਉਹਨਾਂ ਦਾ ਤਾਂ। ਸਰਦਾਰ ਕੁਲਦੀਪ ਸਿੰਘ ਜਦੋਂ ਬਾਹਰੋਂ ਆਏ ਹੋਣਗੇ, ਆ ਕੇ ਵੇਖਿਆ ਕੋਈ ਸਾਡਾ ਪੁੱਤ ਹੈ ਨਹੀਂ। ਜੋ ਉਹਨਾਂ ਦੇ ਬੀਤਦੀ ਆ ਨਾ, ਉਹਨਾਂ ਦੀ ਬੀਤਦੀ ਆ। ਮਾਂ ਨੂੰ ਪੁੱਤ ਨਹੀਂ ਲੱਭਣਾ, ਭੈਣ ਨੂੰ ਭਰਾ ਨਹੀਂ ਲੱਭਣਾ, ਭੂਆ ਨੂੰ ਭਤੀਜਾ ਨਹੀਂ ਲੱਭਣਾ, ਬਹੁਤ ਆ। ਪਰ ਸਾਨੂੰ ਵੀ ਦੁੱਖ ਆ, ਜਿੰਨਾ ਜੀ ਸਾਡੇ ਵੀ ਸਾਹ, ਸਾਨੂੰ ਵੀ ਦੁੱਖ ਆ, ਸਾਡਾ ਪੁੱਤ ਸੀ ਉਹ। ਅਸੀਂ ਵਾਰ-ਵਾਰ ਇਹ ਸਾਰਾ ਪਿੰਡ ਆਣੇ ਵੀ ਸਾਡਾ ਜਵਾਈ ਨਹੀਂ ਸੀ, ਸਾਡਾ ਪੁੱਤ ਸੀ।
ਤੇ ਰਹਿੰਦੀ ਖੁੰਦੀ ਜਿਹੜੀ ਕਾਲਖ ਮੱਥੇ ਲੱਗੀ, ਜਿਹੜੀ ਸਾਰੇ ਪਿੰਡ ਨੂੰ ਲਾਜ ਲੱਗ ਰਹੀ ਹੈ, ਜਿਵੇਂ ਕਹਿੰਦੇ ਹੁੰਦੇ ਆ ਕਿ ਕੁੜੀ ਜੇ ਕੋਈ ਗਲਤੀ ਕਰਦੇ ਤੇ ਪੀੜ੍ਹੀਆਂ ਪੈ ਜਾਂਦੀ ਹੈ, ਅੱਜ ਉਹ ਗੱਲ ਸੱਚ ਹੁੰਦੀ ਨਜ਼ਰ ਆ ਰਹੀ ਹੈ।
ਮੈਂ ਨਾ ਜੀ ਇੱਕ ਦੋ ਨਾ ਰੌਲੇ ਪਏ ਸੀ ਥਾਣੇ ਦੇ ਵਿੱਚ ਤੇ ਮੈਂ ਗੱਲਾਂ ਕਹੀਆਂ ਸੀ, ਪਰ ਇਹ ਨਹੀਂ ਸੀ ਪਤਾ ਵੀ ਆਪਦੇ ਪਿੰਡ ਨੇ ਏਡੀ ਵੱਡੀ ਬਣ ਜਾਣੀ, ਸਾਡੇ ਘਰ ਨਹੀਂ ਏਡੀ ਵੱਡੀ ਬਣ ਜਾਣੀ।
ਕਈ ਵਾਰੀ ਇਹੋ ਜਿਹੀਆਂ ਗੱਲਾਂ ਹੁੰਦੀਆਂ ਵੀ ਕਿਤੇ ਬੈਠੇ ਹੋਈਏ ਨਾ, ਜਿਹੜੇ ਬੰਦੇ ਨੂੰ ਕਿਸੇ ਗੱਲ ਦਾ ਨਹੀਂ ਪਤਾ ਹੁੰਦਾ ਉਹ ਵੀ ਸੱਟ ਮਾਰ ਜਾਂਦਾ।
ਠੀਕ ਹੈ।
ਹਾਂ, ਅਸੀਂ ਤਾਂ ਰੋਜ਼ ਹੀ ਮਰਨਾ। ਜੋ ਸਾਡੇ ਪਿੰਡ ਨਾਲ ਸਾਡੇ ਨਾਲ ਹੋ ਗਈ ਆ ਨਾ, ਸਾਨੂੰ ਪੀੜ ਆ, ਅਸੀਂ ਕੋਈ ਜਿਉਂਦਿਆਂ 'ਚ ਨਹੀਂ ਗਏ, ਸਾਨੂੰ ਪੁੱਤ ਦਾ ਦੁੱਖ ਵੀ ਆ, ਤੇ ਜੋ ਇਹ ਕਰ ਗਈ ਸਾਨੂੰ ਇਹਦਾ ਵੀ ਦੁੱਖ ਆ।
ਤੇ ਬਹੁਤ ਸਾਰੀਆਂ ਕੁੜੀਆਂ ਲਈ ਵੀ ਚੁਣੌਤੀਆਂ ਬਣ ਗਈਆਂ, ਕੁੜੀਆਂ ਤੇ ਲੋਕ ਯਕੀਨ ਹੀ ਨਹੀਂ ਕਰ ਰਹੇ, ਨੂੰਹਾਂ ਨੂੰ ਆਪਦੇ ਤੇ ਯਕੀਨ ਕਰਾਉਣਾ ਔਖਾ ਹੋ ਗਿਆ। ਚਾਹੇ ਗਲਤੀ ਇੱਕ ਨੇ ਕੀਤੀ ਹੈ, ਪਰ ਟਾਰਗੇਟ ਹੁਣ ਸਾਰੀਆਂ ਕੁੜੀਆਂ ਨੂੰ ਕੀਤਾ ਜਾ ਰਿਹਾ।
ਅਸੀਂ ਇਸ ਬਾਬਤ ਕਹਿਣਾ ਚਾਹੁੰਦੇ ਹਾਂ ਕਿ ਜਦੋਂ ਇਹੋ ਜਿਹਾ ਕੰਮ ਹੋ ਜੇ ਉਦੋਂ ਸਾਰੀਆਂ ਧੀਆਂ ਭੈਣਾਂ ਦੇ ਉੱਤੇ ਉਂਗਲੀ ਉੱਠਦੀ ਆ, ਪਰ ਨਹੀਂ, ਪਰਮਾਤਮਾ ਦੀ ਮਿਹਰ ਆ, ਸਾਰੀਆਂ ਧੀਆਂ ਭੈਣਾਂ ਨਹੀਂ ਇਹੋ ਜਿਹੀਆਂ ਹੋ ਸਕਦੀਆਂ। ਇੱਕ ਨੇ ਗਲਤ ਕਦਮ ਚੱਕਿਆ, ਦੂਜੀਆਂ ਨਹੀਂ ਇਹੋ ਜਿਹੀਆਂ ਹੋ ਸਕਦੀਆਂ। ਜਦੋਂ ਇਹੋ ਜਿਹੀ ਹੋ ਗਈਆਂ ਉਦੋਂ ਧਰਤੀ ਸਾਰੀ ਨਿੱਘਰ ਜੂਗੀ।
ਉਹਨਾਂ ਸਾਡੇ ਬਾਈ ਜਗਰੂਪ ਸਿੰਘ ਕੁੜੀ ਦਾ ਦਾਦਾ, ਮੰਨ ਲਓ ਵੀ ਉਹਨਾਂ ਦੀਆਂ ਚਾਚੀਆਂ ਤਾਈਆਂ, ਜਦੋਂ ਗਲੀ 'ਚ ਲੰਘਦਾ ਸੀ ਨਾ, ਉਹ ਵੀ ਇੰਨੀ ਸ਼ਰਮ ਕਰਦੀਆਂ ਸੀ ਵੀ ਰੂਪ ਸਿੰਘ ਆ ਗਿਆ, ਵੀ ਜਗਰੂਪ ਆ ਗਿਆ, ਵੀ ਇੰਨੀ ਕੁ ਸ਼ਰਮ ਸੀ। ਪਰ ਉਹਨੇ ਕੋਈ ਇਹ ਕੁੜੀ ਦੀਆਂ ਭੂਆ ਵੀ ਆ, ਭੈਣਾਂ ਵੀ ਆ, ਜਦੋਂ ਵੇਖ ਲੈਣ ਵੀ ਆ ਗਿਆ ਤੇ ਨੀਵੀਆਂ ਪਾ ਜਾਂਦੀਆਂ। ਪਰ ਹੁਣ ਸਾਨੂੰ ਤਾਂ ਪਤਾ ਹੀ ਨਹੀਂ ਸੀ ਇਹ ਕਹਾਣੀ ਇਹਨੇ ਕੁੜੀ ਨੇ ਕਰ ਜਾਣੀ ਆ, ਸਮਝੋ ਬਾਹਰ ਦੀ ਗੱਲ ਆ ਜੀ।
ਬੱਚਿਆਂ ਖਾਤਰ ਆਪਾਂ ਬਹੁਤ ਕੁਛ ਕਰੀਦਾ। ਬੱਚਿਆਂ ਖਾਤਰ 15 ਸਾਲ ਹੋ ਗਏ ਉਹਨਾਂ ਨੂੰ ਰੁਲਦਿਆਂ ਫਿਰਦਿਆਂ ਨੂੰ। ਇੱਥੇ ਸਾਡੇ ਕੋਲ ਨੇੜੇ ਐਜੂਕੇਸ਼ਨ ਦਾ ਕੋਈ ਅਦਾਰਾ ਨਹੀਂ ਹੈਗਾ ਗਾ। ਫਰੀਦਕੋਟ ਬੱਚਿਆਂ ਨੂੰ ਐਜੂਕੇਸ਼ਨ ਦਿਵਾਉਣ ਦੇ ਮਾਰੇ ਹੀ ਉੱਥੇ ਗਏ ਤੇ ਅੱਜ ਵੇਖ ਲਓ ਉਸ ਪਰਿਵਾਰ ਨਾਲ ਕਿੰਨਾ ਉਹਨਾਂ ਨੂੰ ਰੋਲਣਾ ਪਿਆ। ਇਸ ਬੇਟੀ ਪਿੱਛੇ ਬਾਈ ਰੂਪ ਸਿੰਘ 4-4 ਘੰਟੇ ਸਕੂਲਾਂ ਦੇ ਅੱਗੇ ਭੁੱਖਾ ਬੈਠਾ ਰਹਿੰਦਾ ਸੀਗਾ ਵੀ ਭਾਈ ਮੈਂ ਆਪਦੀ ਪੋਤਰੀ ਦੇ ਨਾਲ ਰਵਾਂ, ਨਾਲ ਆਪਦਾ ਜਾਵਾਂ, ਨਾਲ ਕਰਾਂ। ਇੱਕ ਮਿੰਟ ਵੀ ਨਹੀਂ ਇਕੱਲੀ ਛੱਡਦੇ ਸੀ। ਜੇ ਕੈਨੇਡਾ 'ਚ ਗਈ ਕੁੜੀ ਤਾਂ ਵੀ ਮਾਂ ਪਿਓ ਨਾਲ। ਇਹ ਤਾਂ ਪਤਾ ਨਹੀਂ ਕਿੱਡੇ ਕੁੜੀ ਦੇ ਮਾੜੇ ਕਰਮ ਸੀ ਜਾਂ ਉਹ ਸੁੱਖਣ ਵਾਲੇ ਪਰਿਵਾਰ ਦੇ ਮਾੜੇ ਕਰਮ ਸੀ ਜਾਂ ਸਾਡੇ ਮਾੜੇ ਕਰਮ ਸੀ ਜਿਹੜੀ ਸਾਡੇ ਤੇ ਤੋਹਮਤ ਲੱਗ ਗਈ ਏ।
ਕਹਿੰਦੇ ਪਹਿਲਾਂ ਕੇਸ ਕੀ ਸਜਾਉਂਦੀ ਹੁੰਦੀ ਸੀ, ਅੰਮ੍ਰਿਤ ਛਕਿਆ ਸੀ।
ਅੰਮ੍ਰਿਤ ਛਕਿਆ ਹੋਇਆ ਸੀ, ਕੇਸ ਕੀ ਸਜਾਉਂਦੀ ਸੀ, ਪਰ ਉਹ ਕੋਈ ਹਾਲਾਤਾਂ ਨੇ ਇਹੋ ਜਿਹੇ, ਪਰਮਾਤਮਾ ਨੇ ਐਸੇ ਪਲਟੇ, ਉਹ ਸਾਰਾ ਕੁਝ ਹੀ ਵਿਗੜਦਾ ਗਿਆ, ਦਿਨੋਂ ਦਿਨ ਵਿਗੜਦਾ ਗਿਆ। ਤੇ ਉਹ ਜੇ ਪਰਿਵਾਰ ਨੂੰ ਪਤਾ ਲੱਗ ਜਾਂਦਾ ਵੀ ਇਹ ਕੁੜੀ ਨੇ ਇਹ ਕੰਮ ਕੀਤਾ, ਕੁੜੀ ਨੂੰ ਜਿਉਂਦੇ ਨਹੀਂ ਉਹਨਾਂ ਨੇ ਛੱਡਣਾ ਸੀ। ਇਹ ਤਾਂ ਗੱਲ ਕਦੀ
ਜੇ ਉਹਨਾਂ ਨੂੰ ਮਾੜਾ ਜਿਹਾ ਵੀ 2 ਸਾਲਾਂ ਦੇ ਵਿੱਚ ਅੰਦਾਜ਼ਾ ਹੁੰਦਾ,
ਇੱਕ ਦਿਨ ਵੀ ਅੰਦਾਜ਼ਾ ਨਾ ਸੁੱਖਣ ਵਾਲੇ ਪਰਿਵਾਰ ਨੂੰ ਹੋਇਆ ਤੇ ਨਾ ਇਹਨਾਂ ਨੂੰ ਹੋਇਆ ਅੰਦਾਜ਼ਾ।
ਜਦੋਂ ਆਉਂਦੇ ਸੀ ਹੱਸਦੇ, ਮੈਂ ਨਾ ਜੀ ਜਦੋਂ ਵੀ ਪ੍ਰਾਹੁਣਾ ਤੇ ਕੁੜੀ ਆਉਂਦੇ ਸੀ ਨਾ, ਹੱਸਦੇ ਆਉਣਾ ਤੇ ਹੱਸਦੇ ਨਹੀਂ ਜਾਣਾ।
ਇੰਨੀ ਮਿੱਠੀ ਬਣ ਕੇ ਰਹੀ, ਪਤਾ ਨਹੀਂ ਲੱਗਣ ਦਿੱਤਾ।
ਫਿਰ ਵੇਖੋ ਜੀ, ਸਾਨੂੰ ਦੁੱਖ ਉਸ ਪਰਿਵਾਰ ਤੇ, ਉਹਨਾਂ ਨੂੰ ਵੀ ਪਤਾ, 2 ਸਾਲਾਂ ਦੇ ਵਿੱਚ ਇੱਕ ਦਿਨ ਵੀ ਕਦੇ ਇੱਕ ਦੂਜੇ ਨੇ ਬੋਲੇ ਗੁੱਸੇ ਵੀ ਹੋਏ ਹੋਣ।
ਉਹ ਸ਼ੱਕ ਕਿੱਥੋਂ?
ਗੱਲ ਤੇ ਇਹ ਨਾ ਵੀ ਅੱਖਾਂ 'ਚ ਘੱਟਾ ਹੀ ਪਾ ਗਈ।
ਹੁਣ ਤਾਂ ਕਹਿੰਦੀ ਆ ਕਿ ਮੈਂ ਕੋਸ਼ਿਸ਼ ਕਰਦੀ ਹੁੰਦੀ ਸੀ ਲੜਨ ਦੀ, ਪਰ ਉਹ ਅੱਗੋਂ ਲੜਦਾ ਹੀ ਨਹੀਂ ਸੀ, ਵੀ ਮੈਂ ਬਹਾਨੇ ਬਣਾਉਂਦੀ ਸੀ ਵੀ ਤਲਾਕ ਦਾ ਹੋ ਜੇ।
ਨਹੀਂ ਸੀ
ਨਹੀਂ, ਉਹ ਮੁੰਡਾ ਜਿਹੜਾ ਐਡਾ ਚੰਗਾ ਸੀਗਾ, ਇਸ ਘਰੋਂ ਆ ਕੇ ਕਿ ਬੈਂਕ ਦੇ ਵਿੱਚ ਲੱਗਿਆ ਸੀਗਾ, ਗਰਮ ਪ੍ਰਸ਼ਾਦਾ ਉਹਨੇ 1 ਵਜੇ ਜਦੋਂ ਬੈਂਕ 'ਚੋਂ ਛੁੱਟੀ ਹੋਣੀ ਇਸ ਘਰੇ ਆ ਕੇ ਛਕਣਾ।
ਨਾ ਜੀ,
ਅੱਛਾ,
25 ਤਰੀਕ ਨੂੰ ਵੀ ਉਹ ਪ੍ਰਸ਼ਾਦਾ ਇੱਥੋਂ ਹੀ ਛਕ ਕੇ ਗਏ ਆ, ਆਪਦੀ ਵਧੀਆ ਜਿਹੜੀ ਵਿਆਹ ਦੀ ਮੈਰਿਜ ਆਉਂਦੀ ਉਹ ਮਨਾਈ ਇੱਥੇ ਫਰੀਦਕੋਟ ਦੇ ਵਿੱਚ।
ਫਰੀਦਕੋਟ, ਸਹੁਰੇ ਘਰ।
ਹਾਂ, ਕੋਈ 3 ਦਿਨ ਪਹਿਲਾਂ ਹੀ ਹਿਸਾਬ ਨਾਲ 25 ਤਰੀਕ ਨੂੰ 3 ਦਿਨ ਬਾਅਦ ਕਾਂਡ ਹੋ ਗਿਆ ਇਹ। ਜੇ ਇੰਨਾ ਉਹਨਾਂ ਨੂੰ ਪਤਾ ਲੱਗਦਾ ਤੇ ਆਪੇ ਸਾਰਾ ਕੁਝ ਇੰਤਜ਼ਾਮ ਹੋ ਜਾਣਾ ਸੀ ਇਹ।
ਮਾਪੇ ਤਾਂ ਦੇਖੋ ਚੰਗਾ ਹੀ ਵੇਖਦੇ ਆ, 25 ਕਿੱਲੇ ਪੈਲੀ ਸੀ, ਐਡਾ ਸ਼ਰੀਫ ਮੁੰਡਾ, ਕੋਈ ਨਸ਼ਾ ਪੱਤਾ ਨਹੀਂ, ਹਨਾ, ਗੁਰਸਿੱਖ ਪਰਿਵਾਰ, ਜਮਾਂ ਬਰਾਬਰ ਦੇ ਮੇਲ ਮਿਲੇ ਸੀ। ਪਰ ਐਡੀ ਵੱਡੀ ਫਿਰ ਵੀ ਮਤਲਬ ਆਪਾਂ ਕਹਿੰਦੇ ਆ ਵੀ ਪੂਰਾ ਸੋਚ ਪੜਤਾਲ ਕੇ ਰਿਸ਼ਤਾ ਕਰੋ, ਇੰਨਾ ਸੋਚ ਪੜਤਾਲ ਕੇ ਕਰਿਆ ਸੀ ਤੇ ਫਿਰ ਵੀ ਐਡਾ ਵੱਡਾ ਕੰਮ ਹੋ ਗਿਆ।
ਕੋਈ ਇਹਦੇ ਕੁੜੀ ਦੇ ਕਰਮ ਮਾੜੇ ਕੀਤੇ ਸੀ, ਕੋਈ ਸੁੱਖਣ ਵਾਲੇ ਪਰਿਵਾਰ ਦੇ ਕੋਈ ਪਿਛਲੇ ਕੋਈ ਕਰਮ ਮਾੜੇ ਹੋਏ ਸੀ ਵਿਚਾਰਿਆਂ ਤੋਂ, ਜਿਨ੍ਹਾਂ ਦਾ ਐਡਾ ਨੌਜਵਾਨ ਪੁੱਤ ਤੁਰ ਗਿਆ। ਅੱਜ ਉਹਨਾਂ ਨੂੰ ਪੁੱਛ ਕੇ ਵੇਖੀਏ ਵੀ ਉਹਨਾਂ ਦੇ ਭਾ ਦਾ ਤਾਂ ਸਾਰਾ ਜੱਗ ਹੀ ਉੱਜੜ ਗਿਆ ਤੇ ਉੱਜੜ ਸਾਡੇ ਭਾ ਦਾ ਵੀ ਗਿਆ ਕਿ ਸਾਡੇ ਤੇ ਤੋਹਮਤ ਲੱਗ ਗਈ, ਇਹ ਸਾਥੋਂ ਲਹਿਣੀ ਨਹੀਂ। ਅਸੀਂ ਕਿੰਨੀ ਮਰਜ਼ੀ ਆ ਤੁਹਾਡੇ ਸਾਹਮਣੇ ਵੀ ਅਸੀਂ ਬੋਲੀ ਜਾਂਦੇ ਆ, ਪਰ ਨਹੀਂ ਸਾਥੋਂ ਧੋਤੀ ਨਹੀਂ ਜਾਣੀ ਇਹ ਕਾਲਕ।
ਧੋਤੀ ਨਹੀਂ
ਅਸੀਂ ਲੋਕਾਂ ਤੋਂ ਮਾਫੀ ਮੰਗਦੇ ਆ ਵੀ ਸਾਡੇ ਘਰੇ ਇਹ ਜੰਮੀ ਤੇ ਇਹ ਕੰਮ ਹੋਇਆ।
ਵੀ ਸਾਡੀ ਬਸ ਇਹ ਗਲਤੀ ਹੈ ਵੀ ਇਹ ਸਾਡੇ ਘਰੇ ਜੰਮੀ।
ਜੰਮੀ।
ਹਾਂ, ਸਾਨੂੰ ਇੰਨਾ ਵੀ ਹੁਣ ਸਾਰੀ ਪੰਚਾਇਤ ਅਸੀਂ ਖੜੇ ਆ, ਸਾਬਕਾ ਸਰਪੰਚ ਸਾਹਿਬ ਖੜੇ ਆ, ਮੌਜੂਦਾ ਸਰਪੰਚ ਖੜਾ, ਮੈਂ ਮੈਂਬਰ ਪੰਚਾਇਤ ਖੜਾ। ਅਸੀਂ ਮਾਫੀ ਮੰਗਦੇ ਹਾਂ ਲੋਕਾਂ ਤੋਂ ਵੀ ਭਾਈ ਸਾਨੂੰ ਹੁਣ ਬਖਸ਼ੋ, ਸਾਡਾ ਗੁਨਾਹ ਕੋਈ ਨਹੀਂਗਾ, ਕਿਉਂਕਿ ਕੋਈ ਇੱਕ
ਇੱਕ ਉਹਨਾਂ ਭਰਾਵਾਂ ਨੂੰ ਬੇਨਤੀ ਆ, ਵੇਖੋ ਤੁਹਾਡੇ ਵੀ ਧੀਆਂ ਹੋਣਗੀਆਂ, ਭੈਣਾਂ ਹੋਣਗੀਆਂ, ਕਿਸੇ ਨਗਰ ਤੇ ਉਂਗਲ ਚੱਕਣੀ ਬਹੁਤ ਸੌਖੀ ਆ ਜੀ। ਅਸੀਂ ਚੁੱਪ ਆ, ਉਦੋਂ ਦੀ ਚੁੱਪ ਆ, ਅਸੀਂ ਕੋਈ ਕਰ ਨਹੀਂ ਸਕਦੇ ਸੀ। ਹੁਣ ਇਹ ਜੇ ਪਤਾ ਨਹੀਂ ਹੋਰ ਬੰਦੇ ਕਿੰਨੇ ਹੋਣੇ ਜਿਹਨਾਂ ਤੋਂ ਆਪਦੇ ਘਰ ਨਹੀਂ ਸਾਂਭੇ ਜਾਂਦੇ। ਐਡੀਆਂ ਚਲਾਈਆਂ ਚੱਕ ਕੇ ਜੀ ਆਏ ਆ ਜੀ ਤਾਰਾ ਸਿੰਘ ਵਾਲੇ, ਤਾਰਾ ਸਿੰਘ ਵਾਲੇ ਆ ਕੇ ਤਾਂ ਵੇਖੋ। ਅਸੀਂ ਉਹ ਗੱਲਾਂ ਨਹੀਂ ਕਰਨੀਆਂ ਚਾਹੁੰਦੇ। ਨਗਰ ਤਾਰੇ ਵਾਲਾ ਮਾੜਾ, ਨਗਰ ਬਾਰੇ ਆ ਕੇ ਪਿੰਡ ਚ ਆਓ, ਪਤਾ ਲੱਗੇ ਤੁਹਾਨੂੰ ਵੀ ਤਾਰੇ ਵਾਲਾ ਨਗਰ ਕਿਵੇਂ ਆ।
ਅਸੀਂ ਵੀ ਅੱਜ ਪਹੁੰਚੇ ਹੀ ਹਾਂ।
ਹਾਂ, ਉਹਨਾਂ ਨੂੰ ਬੇਨਤੀ ਆ ਵੀ ਨਾ ਤੁਹਾਡੇ ਵੀ ਧੀਆਂ, ਪਰਮਾਤਮਾ ਤੋਂ ਡਰੋ। ਜਿਹੜੇ ਪਿਓ ਨਾਲ ਜਿਹਦੀ ਧੀ ਆ ਕਰ ਗਈ ਆ, ਸਾਡੇ ਨਾਲ ਕਰ ਗਈ ਆ, ਸਾਡੇ ਤੇ ਵੇਖੋ ਕੀ ਬੀਤਦੀ ਆ। ਤੁਸੀਂ ਦੋ ਸ਼ਬਦ ਬੋਲ ਦਿੰਦੇ ਆ ਤੇ ਕਾਲਜਾ ਪਾੜ ਦਿੰਦੇ ਆ, ਫਿਰ ਤੁਸੀਂ ਸਾਰੇ ਨਗਰ ਬਾਰੇ ਯਾਰ ਮਾੜਾ ਬੋਲੀ ਜਾਂਦੇ ਆ। ਚਲੋ ਡੈਣ ਹੋ ਗਈ, ਉਹਨੂੰ ਕਹੋ, ਇਹ ਵੀ ਸੋਚੋ ਨਾ ਵੀ ਉਹਦੇ ਕੁੜੀ ਦੇ ਪਿਓ ਤੇ ਦਾਦੇ ਤੇ ਕੀ ਬੀਤਦੀ ਆ ਯਾਰ। ਤੁਸੀਂ ਤੇ ਦੋ ਸ਼ਬਦ 20 ਮਾਰੇ ਬੋਲਤਾ, ਐ ਨਾ ਕਰੋ। ਅਸੀਂ ਮਾਫੀ ਮੰਗਦੇ ਹਾਂ ਤੁਹਾਡੇ ਤੋਂ, ਸਾਡੇ ਘਰੇ ਜੰਪੀ ਆ ਨਾ, ਇੰਨਾ ਨਾ ਮਾੜਾ ਬੋਲੋ, ਕੋ ਤਰਸ ਕਰੋ।
ਧੰਨਵਾਦ ਜੀ। ਤਾਂ ਗੱਲਬਾਤ ਕੀਤੀ, ਸਾਰਾ ਪੱਖ ਇਸ ਪਿੰਡ ਦੇ ਲੋਕਾਂ ਨੇ ਰੱਖਿਆ। ਇਹਨਾਂ ਦਾ ਕਹਿਣਾ ਹੈ ਕਿ ਲੜਕੀ ਦੇ ਪਰਿਵਾਰ ਦੀ ਇਹਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਜੇਕਰ ਦਖਲਅੰਦਾਜ਼ੀ ਆਉਂਦੀ ਹੈ ਤਾਂ ਅਸੀਂ 100 ਸਾਲਾਂ ਤੱਕ ਸਾਨੂੰ ਪੰਜਾਬ ਜੋ ਵੀ ਡੰਡ ਲਾਊਗਾ ਉਹ ਭੁਗਤਣ ਨੂੰ ਤਿਆਰ ਹਾਂ। ਇਹਨਾਂ ਨੇ ਇਹ ਵੀ ਕਿਹਾ ਕਿ ਸਾਡੀ ਸਿਰਫ ਇਹ ਗਲਤੀ ਹੈ ਕਿ ਉਹ ਕੁੜੀ ਸਾਡੇ ਪਿੰਡ 'ਚ ਜੰਮੀ, ਸਾਡੇ ਘਰ 'ਚ ਜੰਮੀ, ਸਾਡਾ ਸਿਰਫ ਇੰਨਾ ਕਸੂਰ ਹੈ। ਇਸ ਤੋਂ ਜ਼ਿਆਦਾ ਜੇ ਸਾਨੂੰ ਪਤਾ ਹੁੰਦਾ ਕਿ ਉਹ ਐਡਾ ਵੱਡਾ ਕਾਂਡ ਕਰ ਦੂਗੀ ਜਾਂ ਇੱਕ ਮਿੰਟ ਪਹਿਲਾਂ ਵੀ ਉਹਨੇ ਦੱਸਿਆ ਹੁੰਦਾ ਤਾਂ ਅਸੀਂ ਉਹਨੂੰ ਆਪ ਮੌਤ ਅਜਿਹੀ ਦੇਣੀ ਸੀ ਕਿ ਰੂਹਾਂ ਕੰਬਦੀਆਂ। ਕੈਮਰਾਮੈਨ ਜਸਵਿੰਦਰ ਦੇ ਨਾਲ ਮੈਂ ਗਗਨ ਸਿੱਧੂ, Liv On.